ਇਧਰਲੇ ਪਾਸੇ ਚੋਬਰਾਂ ਨੇ ਜ਼ੋਰ ਲਾ ਰੱਖਿਆ ਸਾਰਾ।
10,000 ਦੀ ਸ਼ਰਤ ਆ, ਦੇਖ ਲਾਂਗੇ।
ਦਾ ਯਾਰ
ਬਾਪੂ ਨੇ ਵਿੱਚ ਗੋਲ ਮੇਚ ਜੋੜਤੇ ਤਾਂ ਟੰਗਣ ਵਾਲਿਆਂ ਦੇ ਕਿੱਡੀਆਂ ਮਜ਼ਬੂਤ ਆ, ਹਜੇ ਵੀ ਹੁਣ ਵਾਲਾ ਲੋਹਾ ਹੁੰਦਾ।
ਕਿਉਂਕਿ ਉਹ ਲੈ ਗਿਆ ਓਏ,
ਦੂਜੇ ਨੇ ਮੈਂ ਪੱਟਣ ਦੀ ਤਿਆਰੀ ਹੱਥ ਸੱਤੀ ਨੇ ਲਾਇਆ ਸਾਰੇ
ਇਮਲੀ ਦਾ ਬੂਝਾ ਪੜਤਾ ਬਈ।
ਤੇ ਜਾ
ਬਾਕੀ ਦਾ ਕੰਮ ਕੀ ਕੌਣ ਕਰੂਗਾ?
ਆਪਾਂ ਕਰ ਦਾਂਗੇ।
ਆਪ ਸ਼ਾਇਦ ਨਹੀਂ
ਗਿਆ ਉਹ ਬਾ ਚਾਚਾ ਯਾਰ, ਐ ਡਰੀ ਜਾਂਦਾ ਸੀਗਾ ਯਾਰ ਬਾ
ਲੱਗ ਗਿਆ ਤਣੇ ਵੱਢਣ। ਤਾਰ ਨੂੰ ਦੇਖ ਕੇ ਤੈਨੂੰ ਕੀ ਲੱਗਦਾ ਏ ਮੱਖਣਾ?
ਸੁਣਿਆ ਯੋਰ ਪਰਖਾ ਜਾਣਾ ਜੀ ਕਹਿੰਦੇ ਯੋਰ। ਬਈ ਮਿੱਤਰੋ, ਅੱਜ ਦੀ ਨਵੀਂ ਵੀਡੀਓ ਵਿੱਚ ਤੁਹਾਡਾ ਸਵਾਗਤ ਕਰਦੇ ਆ, ਹਨਾ ਹੈਪੀ ਜੀ? ਹੈਪੀ ਜੀ
ਸਵਾਗਤ ਕਰਾਂਗੇ, ਪਹਿਲਾਂ ਤਾਂ ਕੰਮ ਕਰ ਲੈਂਦੇ ਸਾਨੂੰ।
ਲਓ ਬਈ, ਤਾਏ ਵਰਗਾ ਅੱਜ ਪੂਰੇ ਸਾਰੇ ਵਲੌਗ ਦੇ ਵਿੱਚ ਇਹੀ ਦਿਸਣਗੇ ਨਾ ਤਾਇਆ?
ਹਾਂ ਬੇਟੋ,
ਹਾਂ ਬੇਟਾ। ਤੇ ਚਾਚੇ ਵਰਗੇ ਬਈ ਆਪਾਂ ਕਰਦੇ ਆਂਗੇ ਖੁਸ਼ੀ ਕੇ ਘਰੇ ਸਾਫ ਸਫਾਈ, ਤੇ ਕਿਉਂ ਕਰਦੇ ਆਂ ਬਸ ਜਲਦੀ ਤੁਹਾਨੂੰ ਆਪਾਂ ਤੁਹਾਡੇ ਨਾਲ ਗੱਲਾਂ ਬਾਤਾਂ ਸਾਰੀਆਂ ਸਾਂਝੀਆਂ ਕਰਾਂਗੇ। ਓਏ ਧੱਕਾ ਨਾ ਕਰੋ ਵੀਰ ਜੀ, ਇੱਧਰ ਵੀ ਦੇਖ ਥੋੜਾ ਜਿਹਾ। ਤੇ ਕਿਉਂ ਹੈਪੀ? ਹੈਪੀ ਦਾ ਬਾਈ, ਹੈਪੀ ਦਾ ਨੰਬਰ ਬਣਾ ਗਿਆ ਅੱਜ। ਪਹਿਲਾਂ ਕਵਾੜੀ ਫੜ ਲਈ ਬਾਈ ਇਹਨੇ। ਤੇ ਅੱਜ ਬਾਈ ਇਹੀ ਦੱਸਣਗੇ ਅੱਜ ਦੇ ਵਲੌਗ ਦੇ ਵਿੱਚ ਫੁੱਲ ਲਾਵਾਂਗੇ ਰੌਣਕ ਆਪਾਂ, ਤੇ ਦਿਖਾਵਾਂਗੇ ਤੁਹਾਨੂੰ ਦਰਖਤ ਰੁਖਤ ਛਾਂ ਦੇ ਨਾਲ ਸਾਰਾ ਥਾਂ ਪੱਧਰ ਕਰਨਾ ਆਪਾਂ। ਤੇ ਟਰੈਕਟਰ ਵੀ ਆ ਗਿਆ ਮਿੱਤਰੋ, ਇਹ ਲੈ ਕੇ ਆ ਗਿਆ ਟੈਂ ਟੜਾ ਕਾਗੜੂ ਜੀ, ਕਾਗੜੂ ਜੀ। ਓਏ ਐਹ ਆਇਓ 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 ਮਿੱਤਰੋ, ਸੱਤੀ ਵਰਗੇ ਆਏ ਬਾਈ ਵਰਗੇ ਸਾਰੇ ਕਰਾਹ ਕਰੂਆ ਪਾਈ ਜਾਂਦਾ ਕਿ ਇੱਧਰਲੇ ਪਾਸੇ ਚੋਬਰਾਂ ਨੇ ਜ਼ੋਰ ਲਾ ਰੱਖਿਆ ਸਾਰਾ ਥਾਂ ਐਨ ਨੀਰੇ ਨੇ ਕਲੀਨ ਕਰ ਦਾਂਗੇ। ਤੇ ਤਾਇਆ ਪਤਾ ਨਹੀਂ ਕੀ ਗੱਲਾਂ ਸੁਣਾਈ ਜਾਂਦਾ ਹੈਪੀ ਨੂੰ। ਓਏ ਬਾਬਾ ਐ ਟੜਾ
ਇਹ ਤਾਂ ਅੰਦਰ ਆਊਗਾ।
ਹੈ,
ਅੰਦਰ ਨਹੀਂ, ਇੱਥੇ ਲਾਵਾਂਗੇ, ਅੰਦਰ ਨਹੀਂ ਲੋਟ ਆਉਂਦਾ।
ਚੱਲ ਚੱਲ ਹੈਪੀ।
ਉਹ ਬਾਬੇ ਨਾਲ ਮੈਂ ਕੀ ਹੁੰਦੀ ਆ ਕਨਵਰਸੇਸ਼ਨ ਕਰ ਰਿਹਾ ਸੀਗਾ।
ਅੱਛਾ
ਬਾਬਾ ਕਹਿੰਦੇ ਨੇ ਜੱਟ ਚੋਂ ਪੁੱਟਣਾ ਹੈ।
ਇਹ ਜੜ ਚੋਂ ਪਟਣਾ ਤਾਂ
ਹਾਂ ਬੱਟ ਹਾਂਜੀ ਬੱਟੀ ਦਾ ਪੱਟਦੇ ਯਾਰ ਪਰੇ
ਮੈਂ ਆਖਿਆ ਵੀ ਇੱਥੇ ਪਾਰਕਿੰਗ ਸਲੋਟ ਬਣਾ ਦਾਂਗੇ। ਬਾਬਾ ਕਹਿੰਦਾ ਆਪਾਂ ਇੱਥੇ ਕਹਿੰਦਾ ਵੀ ਡੀਜੇ ਵਾਲਾ ਉਹ ਸੈਟਅਪ ਕਰ ਦਾਂਗੇ। ਮੈਂ ਕਿਹਾ ਉਹ ਅੰਦਰ ਇੱਥੇ
ਅੱਛਾ ਕਿ
ਯਾਰ ਟੱਕ ਪੱਟ ਲੋ ਯਾਰ, ਇੱਥੇ
ਪੱਟ ਦੋ
ਸੋਹਣਾ ਲੱਗਣਾ।
ਮਾਰ ਆ ਉੱਥੇ।
ਆਪਣਾ
ਹੈ
ਮਾ ਚਾਰ ਚੋਂ ਪੱਟ ਦਿੰਦੇ ਵੀ ਜੜਾਂ ਚੋਂ ਪੱਟ ਦਿੰਦੇ।
ਆ, ਪੱਟ ਦੋ ਮੇਰਾ ਪੁੱਤ, ਪੱਟ ਦੋ ਜੜਾ ਚੋਂ
ਪੱਟ ਦਨੇ ਯਾਰ ਫਿਰ ਜੇ ਪਟਣਾ ਤਾਂ
ਇਹ ਕਿੱਥੇ ਯਾਰ ਲੱਗਦਾ
ਪਟਣਾ ਹੀ ਹੈ।
ਹੈ।
ਪੱਟਦੇ ਕੀ ਹੋਰੇ ਤੋਂ ਕੀ ਕਰਾਉਣਾ ਆਪਾਂ?
ਕਿੱਥੇ ਡੱਕਾ ਲਾ
ਚੱਲ ਫਿਰ ਪਾ ਮੋਛਾ ਲਾ ਬਈ ਹੈਪੀ, ਕਬਾੜਾ ਚੱਕ ਲਿਆ ਉਹ ਤਾਂ ਬਈ।
ਉਹ ਫਿਰ ਜਦੋਂ ਇਹਦੇ ਨਾਲ ਦੋ ਕਰਾਹੇ ਖਿੱਚਦਾ ਐ ਕਹਿਰਾ ਮੁੜ ਕੇ ਵੱਢ ਲਾਂ ਇੱਥੇ।
ਇਹ ਵੀ ਗੱਲ ਤੇਰੀ ਸਿਆਣੀ ਆ।
ਦੋ ਕਰਾਹੇ ਆਸੇ ਪਾਸੇ ਖਿੱਚ ਕੇ ਨਾ ਟੋਆ ਲਾਉਣ ਦੀ ਲੋੜ ਨਹੀਂ ਪੈਣੀ।
ਆ ਗੰਦ ਪਹਿਲੇ ਜਾ ਯਾਰ, ਕੱਖ ਕਿਵੇਂ ਦੱਬੇ ਜਾਣਗੇ ਗੌਰ ਥੱਲੇ ਯਾਰ।
ਕਿਹਦੇ ਥੱਲੇ
ਕਿਹੜੇ ਥੱਲੇ ਆ ਜਾਣਗੇ ਫਿਰ ਦੇ ਕੱਖ ਦੇ।
ਆਹਾ ਜਿਹੜੀ
ਇਹਦਾ ਹੈ
ਰੇ ਰੂ ਜੀ ਆਪਾਂ ਇਧਰਲੇ ਬਾਣ ਚ ਖਿਲਾਰ ਦਾਂਗੇ, ਆਪਣਾ ਬਾਣ ਹੀ ਹੈ ਵੀ ਖੁਸ਼ੀ ਕਾ। ਤੇ ਇਧਰਲੇ ਪਾਸੇ ਆ ਰੇ ਜੀ ਖਿਲਾਰੀ ਜਾਊਗੀ ਹਨਾ, ਨਾ ਤਾਂ ਬਾਣ ਦੇ ਵਿੱਚ ਰੇਹ ਪੈ ਜਾਊਗੀ। ਉਹ ਤਾਂ ਚੱਕੀ ਆ ਇੱਥੋਂ ਰੂੜੀ, ਪਰ ਉੱਥੇ ਡਲੇ ਜਿਹੇ ਸੀਗੇ ਤਾਂ ਕਰਕੇ ਚਕਾਈ ਨਹੀਂ। ਹੈਂ ਯੋਰ ਪਰਖਾ ਜਾਣਾ ਅੱਜ ਕਹਿੰਦੇ ਯੋਰ ਹੈ ਹੈਪੀ ਕਿੱਡਾ ਨਾਕਾ ਹੈ ਜੋਣਿਆ
ਦੇਖ ਤਾਰ ਨੂੰ ਦੇਖ ਕੇ ਤੈਨੂੰ ਕੀ ਲੱਗਦਾ ਏ ਮੱਖਣਾ, ਕੀ ਲੱਗਦਾ?
ਹੈ ਬਾਈ।
ਚੰਗਾ ਕੰਮ ਕਰਨ ਲੱਗ ਗਏ ਨੌਜਵਾਨ ਤਾਂ।
ਸਹੀ ਗੱਲ ਆ, ਦਰਖਤ ਪੱਟਣ ਲੱਗ ਗਏ ਹੈ ਓਏ।
ਮੈਂ ਹੱਕ ਚ ਨਹੀਂ ਸੀਗਾ ਦਰਖਤ ਪੱਟਣ ਦੇ ਵਿੱਚ, ਫਿਰ ਮਜਬੂਰੀ ਆ ਨਾ ਇਹ।
ਹੈ ਬਾਬਾ, ਮਜਬੂਰੀ ਹੈ ਇਹ ਹਨਾ।
ਹਾਂ, ਹੋਰ ਮਜਬੂਰੀ ਦੇ ਵਾਸਤੇ ਬਣ ਗਈ।
ਇਹ ਫਿਰ ਨਾ ਹੁਣ ਕੋਈ ਸਾਧਨ ਖੜਨਾ ਇੱਥੇ ਮੁੜ ਕੇ ਫਿਰ,
ਸਹੀ ਗੱਲ ਆ।
ਹੋਰ ਇਹ ਥੱਲੇ ਆ ਜੂ।
ਨਾ ਕੋਈ ਇੱਥੇ ਕੋਈ ਟੈਂਟ ਟੱਪਾ ਲੱਗਣਾ ਹੈ,
ਵਿਚਾਲੇ ਆਊਗਾ
ਹੋਰ ਉਹ ਤਾਂ ਹੀ ਉਰੋਂ ਭਾਵੇਂ ਨਾ ਆਏ ਨਹੀਂ
ਕਾਸੇ ਕੰਮ 'ਚ ਹੀ ਨਹੀਂ ਆਉਣ ਦੇਣਾ ਇਹਨੇ।
ਤਾਂ ਕਰਕੇ
ਕਰਨਾ ਤੈਨੂੰ
ਪੱਟ
ਇਹ
ਦੱਸ ਪਰੇ ਕੰਮ ਨਿਬੇੜ ਜਾ ਦੋਨੇ ਮੈਂ ਦੋਨੇ ਲੈ ਜਾ।
ਦਿਆਂਗੇ। ਬਾਕੀ ਇਹ ਬੂਝਾ ਬੜਾ ਵਧੀਆ ਨਹੀਂ ਹੈਗਾ।
ਸਹੀ ਬਾਤ।
ਇਹਦਾ ਭਾਵੇਂ ਦਾ ਵੇਸਟ ਹੋ ਜਾਂਦਾ, ਦੇਖ ਕਿੰਨੇ ਤੱਕ ਹੋ ਗਿਆ।
ਮਾੜੇ ਕੰਮ ਦੀ ਸ਼ੁਰੂਆਤ ਕਰਨ ਦੀ ਦੇਰ ਸੀਗੀ, ਅੱਜ ਅਕਲੀ ਮਾਂ ਦੇ ਪੁੱਤ ਨੇ ਕਬਾੜੀ ਲੱਗ ਗਿਆ ਤਣੇ ਵੱਢਣ।
ਹੁਣ ਲੱਗ ਦਿੰਦੇ ਆ ਭੈਣ ਦੀ ਨਿਕਲ।
ਹਾਂ,
ਦਰਖਤਾਂ ਪੱਟਣ ਦੇ ਵਿੱਚ ਹੈਪੀ ਦਾ ਸਹਿਯੋਗ ਆ ਮੇਰੇ ਨਾਲ ਤੇ ਬਾਕੀ
ਮੈਂ ਤਾਂ ਮਾੜੀ ਸ਼ੁਰੂਆਤ ਕੀਤੀ ਸੀਗੀ, ਉਹ ਲੱਗ ਗਿਆ ਤਣੇ ਵੱਢਣ।
ਬਾਈ ਕਿਉਂ ਓਏ ਉੜਦੇ ਆ ਪਤੰਗੇ ਬੂਝੇ ਦੇ? ਇਮਲੀ ਕਾਹਦਾ ਬੂਝਾ ਹੈ?
ਇਮਲੀ ਇਮਲੀ ਆ।
ਕਾਹਦਾ ਬੂਝਾ ਹੈ? ਇਮਲੀ ਦਾ ਬੂਝਾ ਪੜਤਾ ਬਈ। ਚੰਗੇ ਕੰਮ ਨਹੀਂ ਹੁੰਦੇ। ਇੱਧਰ ਸਾਫ ਸਫਾਈ ਐਨ। ਹਰਮਨ ਓਏ, ਹਰਮਨ ਦਾ ਕਟਿੰਗ ਹੀ ਜ਼ਹਿਰੀ ਕਰਾਈ ਫਿਰਦਾ ਹੈ। ਹੈ ਓਏ ਹਰਮਨ, ਚੱਕ ਇੱਧਰ। ਐ
ਇਹ ਕਰਤੀ ਨਹੀਂ, ਕਰਤੀ ਨਹੀਂ।
ਐਂ ਹੁੰਦਾ ਚੱਲ ਕੋਈ ਕਰਤੀ ਨਹੀਂ। ਲੈ ਓਏ, ਸਾਫ ਸਫਾਈ ਮੁੰਡੇ ਜੜੇ ਹੋਏ ਆ ਪੂਰੇ, ਕਟਿੰਗ ਪੂਰੀ ਜ਼ਹਿਰੀ ਆ ਮੁੰਡੇ ਦੀ।
ਕਰ ਓਏ
ਹੈ ਬਈ ਕਰਾਹਾ ਵੀ ਮਾਰੀ ਜਾਂਦਾ।
ਜਾਲ ਕੇ
ਸਾਰੀ ਸਾਫ ਸਫਾਈ ਚੱਲੀ ਜਾਂਦੀ ਹੈ ਬਈ, ਹਨਾ ਬਈ?
ਦਮ ਚੜ ਗਿਆ
ਦਾ ਚੜ ਗਿਆ। ਇਹ ਗੱਲਾਂ ਹੀ ਹੁੰਦੀਆਂ ਤਾਇਆ। ਲੈ ਬਈ ਜ਼ੋਰ ਭਰਖਾ ਹੀ ਜਾਣਾ ਕਹਿੰਦੇ ਜ਼ੋਰ। ਲੈਫਟ ਤਾਂ ਚੱਕ ਚੱਕੂ ਆ ਯਾਰ ਮੈਨੂੰ ਲੱਗਦਾ।
ਨਾ ਨਾ ਸਹੀ ਆ।
ਥੱਲੇ ਹੈਗਾ ਮੁੱਚਰ ਬਾਈ, ਖੜ ਜਾ ਚੱਲ।
ਹੱਲ ਗਿਆ, ਹੱਲ ਗਿਆ, ਹੱਲ ਗਿਆ। ਕੱਲੀ ਮੂਸਲੀ ਹਲ ਤਾਂ।
ਥੱਲੇ ਮੂਸਲੀ ਹੈ ਗੱਲੀ। ਚੱਲ ਉਹ ਤਾਂ ਪਰਾ ਹੋਇਆ ਆਏ।
ਉਹ ਲੈਫਟ ਨਹੀਂ ਵੀ ਕਰ ਲੈ,
ਲੈਫਟ ਨੀਵੀਂ ਕਰੀ,
ਲੈਫਟ ਨਹੀਂ ਵੀ ਕਰ ਲੈਣਾ। ਕਰਾਹਾ ਦਾ ਤਾਂ ਚੱਕਿਆ ਜਾਂਦਾ।
ਲਿਆ ਦੂਰੋਂ ਲਿਆ, ਮਾਰ ਬੱਚੇ ਲੈ ਹੈ ਆ ਜਾ ਥੱਲੋਂ ਮਾਰ ਕੇ ਥਾਂ ਤਾਂ ਹੋ ਜੂ।
ਆ ਲੈ ਤਣੇ ਦਾ ਹੈ।
ਖੜਾ ਲਾ ਚੱਲ ਯਾਰ। ਆ ਟੁੱਟ ਗਿਆ, ਡਿੱਗ ਪਿਆ ਓਏ।
ਓ ਸੰਗਾ ਲਿਆ
ਤਾਇਆ ਵੀ ਆ।
ਵੱਟੋ ਕਿਉਂ ਹੀ ਚੱਕਰ ਲਾਏ ਜਾਂਦੇ ਕਰ ਉਧਰ ਛਾਂਕ ਕੇ ਰੱਖ ਦੇ।
ਇਹ ਕਰਾਉਣਾ ਕੀ ਗੰਦ ਤੋਂ ਸ਼ਾਂਤ ਤੇ ਬਾਬਾ।
ਬਾਲਣ ਹੋ ਜੂ ਚੱਲ ਬਾ ਹੋਗਾ ਖੜੂਆ ਸਿਰਾ ਲੱਗੀ।
ਤੇ ਜਾ
ਬਾਕੀ ਦਾ ਕੰਮ ਕੀ ਕੌਣ ਕਰੂਗਾ?
ਆਪਾਂ ਕਰ ਦਾਂਗੇ।
ਆਪਾਂ ਕਰਦੇ ਆਂ।
ਇਹ ਥੱਲੇ ਹੋਊਗਾ।
ਹੈ ਨਹੀਂ ਕੋਈ ਕਿਹੜਾ ਮੂਸ ਲਾਏਗਾ ਥੱਲੇ, ਇਹ ਦੱਸ।
ਉਹ ਖਿੱਚਦਾ ਕੋਈ ਹੋਊਗਾ ਯਾਰ, ਐਵੇਂ ਦਰਖਤ ਕਿਵੇਂ ਖੜੂਗਾ?
ਇਹ ਚਾਚਾ ਸਾਡੇ ਚ ਭਈ ਸਿਆਣਾ ਬੰਦਾ, ਤਾਂ ਕਰਕੇ ਥੋੜਾ ਜਿਹਾ ਨਾ ਅੜਬਿਆ ਏ, ਅੜਬਾ ਥੋੜਾ ਜਿਹਾ, ਬਾਕੀ ਸਾਰੇ ਸ਼ੋਰ ਮੱਤ ਆ ਗਈ।
ਅੜਬਾ ਕਰੀ ਜਾਂਦਾ। ਇੱਕ ਸਾਡਾ ਬਾਬਾ ਬੈਠਾ ਹੈਗਾ।
ਇੱਕ ਸਾਡਾ ਬਾਪਾ ਇਹ ਵੀ ਆਪਣੇ ਨਾਲ ਦਾ ਹੀ ਆ।
ਨਹੀਂ ਤਾਂ ਹੁਣ ਰੌਲਾ ਰੂਲਾ ਪਾ ਕੇ ਪਵਾ ਸੰਗਲ।
ਖੈਂਚਾ ਲਗਾਓ, ਖੈਂਚਾ ਖੈਂਚਾ ਲਗਾਓ।
ਹੈ ਖੈਂਚਾ ਖੈਂਚਾ ਲਗਾਓ।
ਬਸ ਸੰਗਲ ਆ ਗਿਆ, ਹੁਣ ਲਾ ਦਾਂਗੇ ਹੁਣ ਤਾਂ।
ਚਲੋ ਬਈ ਲਿਆਂਦੇ ਸੰਗਲ ਤੇ ਹੁਣ ਖਿੱਚ ਲੈਣਗੇ ਇਹਨੂੰ।
ਜਮਾ ਆਹ ਦੇਖ ਲੈ, ਪੁੱਠੇ ਕੰਮ ਨੂੰ ਸਾਡੇ ਵੱਲ ਸਾਰੇ ਨਹੀਂ ਆ। ਆ ਲੈ ਸੰਗਲ, ਕਹਿੰਦਾ ਕੱਢੋ ਪਰੇ।
ਤਿਆਰ ਆ ਪੂਰੇ। ਚੱਕੋ ਬਈ, ਪਾ ਬਈ ਸਮੇਂ ਤੇਰਾ ਸੰਗਲਾ, ਪਾਸੇ ਹੋ ਜਾਓ,
ਐ ਜੀ ਬਾਦਾ ਰੁਕ ਜਾ,
ਪਾ ਦੇ
ਬੈਕ ਕਰ
ਬੈ ਕਰ ਹੋਰ
ਕਰ ਲਾ।
ਆ ਕੱਢ ਕੇ ਕਿੱਲੀ ਪਾ ਦੀ ਓਏ, ਅੜੀ ਪਾ ਦੀ। ਵਾਹ ਜੀ ਵਾਹ, ਕਿਆ ਬਾਤਾਂ ਨੇ।
ਧੱਕਾ ਨਾ ਮਾਰੀ।
ਹੌਲੀ ਹੌਲੀ ਉਹ ਪਰਾਂ ਹੋਇਆ ਖੜਾ ਹੋਊ ਮੈਂ ਤਲਾ ਬੁੱਝਾ ਜਾ
ਆਹੂ
ਨਹੀਂ ਹੁੰਦਾ
ਹੈ ਨਹੀਂ ਹੁੰਦਾ ਚਾਚਾ
ਯਾਰ।
ਨਹੀਂ ਹੁੰਦਾ ਕੁਛ ਹੈ ਨਹੀਂ ਥੱਲੇ।
ਗਿਆ ਉਹ ਬਾ ਚਾਚਾ ਯਾਰ ਐ ਡਰੀ ਜਾਂਦਾ ਸੀਗਾ ਯਾਰ, ਬਾ ਓਏ ਤੇਰੇ ਹੈਗਾ ਕੁਛ ਇਹ ਚ ਓਏ ਯਾਰ, ਉਹੀ ਗੱਲ ਆ ਜਾਂਦਾ।
ਹੈਗਾ ਜੀ ਕੁਛ? ਕੁਛ ਨਹੀਂ ਹੈਗਾ, ਉਹ ਹੀ ਕਰੀ ਗਏ।
ਲੈ ਤੂੰ ਇਹ ਟਰੈਕਟਰ ਕਿਹਦਾ ਬਾਈ? ਇਹ ਸੱਤੀ ਗਾ।
ਐਵੇਂ ਨਹੀਂ ਫਾਰਮ 60 ਤੇ ਸਟicker ਲਵਾਏ, ਕੁਛ ਪਾਰਕਿੰਗ ਲਵਾਏ ਆ।
ਹਾਂ ਕਿਆ ਓਏ ਹੈ
ਆ ਦੇਖ, ਪੁੱਠੇ ਕੰਮਾਂ ਨੂੰ ਫੇਰ ਤਿਆਰ ਹੈ ਇੱਕ ਹੋਰ ਨਿੰਮ।
ਬਿਨਾ ਤਣਿਆਂ ਤੋਂ ਪਾਓ ਇਹਨੂੰ ਤਾਂ, ਬਿਨਾ ਤਣਿਆਂ ਤੋਂ ਪਾਓ।
ਤਨਾ ਦਾ ਇੱਕੋ ਹੀ ਹੋਊਗਾ।
ਹੁਣ ਜੜ ਜੀ ਹਰੀ ਹੋਈ ਹੈ ਨਾ।
ਹਾਂ, ਬਸ ਨਹੀਂ ਮਾੜੀ ਮੋਟੀ
ਹਾਂ, ਵੱਢ ਦੇ, ਦੋ ਚਾਰ ਹੈਗੇ ਜਿਹੜੇ।
ਚਲੋ ਬਈ ਚੱਲ ਬੋਲ।
ਮੈਂ ਦੂਜੇ ਨਿੰਮ ਪੱਟਣ ਦੀ ਤਿਆਰੀ, ਹੱਥ ਸੱਤੀ ਨੇ ਲਾਇਆ, ਸਾਰੇ ਪਾਪ ਮੈਂ ਕਿਹਾ ਆਪਣਾ ਕਰ ਗਏ।
ਹਾਂ
ਹੋਰ ਐਤਕੀ ਛੀ ਦਰਖਤ ਲਾਏ ਸੀਗੇ ਮੈਂ, ਛੀ ਦਰਖਤ ਛੀ ਚੋਂ ਹੁਣ ਤੂੰ ਐ ਲਾ ਇੱਕ ਦਾ ਪਾਪ ਤਾਂ ਕਰਤਾ, ਇੱਕ ਵੜਤਾ।
ਗੱਲ ਸਹਿਣੀ ਹੈ ਬਈ। ਹਾਂ ਛੀਆਂ ਦੇ ਦੋ ਦਾ ਵੜਤੇ,
ਹਾਂ, ਹੁਣ ਇਹ ਆ ਦੂਜੇ
ਆ ਛੱਡ ਛੱਡ।
ਹੁਣ ਸੱਤੀ ਵੀ ਹੱਥ ਲਵਾਊ ਆਪਣਾ।
ਹਾਂ, ਦੂਜੇ ਦੀ ਤਿਆਰੀ ਆ।
ਹਾਂ
ਹੈ ਤਾਂ ਵਾਰ ਛੋਟਾ ਜੀ।
ਹੈ ਛੋਟਾ ਹੀ ਪਰ
ਉਹ ਸਮਾਰਾ ਸਮਾਰੀ ਕਰਨ ਨੂੰ ਕੀ ਆ, ਖੜ ਜਾ ਇੱਕ ਮਿੰਟ।
ਤੂੰ ਕਬਾੜੀ ਫੜ ਯਾਰ।
ਉਹ ਥੱਲੇ ਵੱਢੋ, ਥੱਲੇ ਮਿੱਟੀ ਵੇ ਤਾਂ ਕਰੂਗਾ ਇਹ ਜਿਹੜਾ
ਉਧਰੋਂ ਆਪਣੀ ਖੁਸ਼ੀ ਦੀ ਕੋਠੀ ਖੇਤੀ ਕਹਿਣ ਲੱਗਾ ਸੀ ਤੇ ਇਧਰਲੇ ਪਾਸੇ ਥਾਂ ਜਿਹੜਾ ਹੈਗਾਗਾ ਤੇ ਕੋਠੀ ਦੇ ਨਾਲ ਹਨਾ, ਤੇ ਆਪਾਂ ਸਮਾਰੀ ਜਾਂਦੇ ਹੈਗੇ। ਤੇ ਕਾਹਦੇ ਵਾਸਤੇ ਸਮਾਰਦੇ ਹੈਗੇ? ਬਸ ਬਲੌਗਾਂ ਦੇ ਨਾਲ ਆਪਣੇ ਦੇ ਨਾਲ ਜੁੜੇ ਰਹੋ ਤੇ ਸਾਰਾ ਗੱਲਾਂ ਲੱਗਣਗੀਆਂ। ਤੇ ਮੈਂ ਕਿਹਾ ਇੰਜੋਏ ਤੁਹਾਡਾ ਫੁੱਲ ਲਿਆਵਾਂਗੇ ਤੇ ਫੁੱਲ ਬਲੌਗ ਆਉਣਗੇ ਆਪਣੇ, ਠੀਕ ਆ। ਤੇ ਹੁਣ ਨਿੰਮ ਨਿੰਮ ਪੱਟੀ ਜਾਂਦੇ। ਉਹ ਇੱਕ ਤਾਂ ਹੋਰ ਪੱਟਤਾ, ਤੀਜਾ, ਤਿੰਨ ਪਾਪ ਕਰਾਤੇ। ਓਏ ਕੋੜ ਕਿਰਲਾ, ਕੋੜ ਕਿਰਲਾ ਆ ਗਿਆ। ਆ ਕਿੱਥੋਂ ਆਇਆ ਤੁਹਾਡੇ ਵਾਲਾ ਓਏ? ਹੈ ਹੈਪੀ ਓਏ, ਆ ਤੁਹਾਡੇ ਵਾਲਾ ਕਿੱਥੋਂ ਆ ਰਿਹਾ? ਏ ਹਾਰਦੇ ਨਹੀਂ ਪੰਗੇ ਲੈਣੋਂ।
ਕੀ ਕੀ
ਬਈ ਸ਼ਰਮ ਨਹੀਂ ਆਉਂਦੀ ਯਾਰ, ਤੂੰ ਹੱਥ ਲਾ ਕੇ ਚਲਾ
ਸ਼ਰਮ ਨਹੀਂ ਆਉਂਦੀ ਯਾਰ ਬਈ, ਇਹ ਧੱਕਾ ਯਾਰ ਬਈ ਯਾਰ ਹਨਾ। ਸੱਤੀ ਕਿੰਨੇ ਦਰਖਤ ਪੱਟਦੇ ਨੇ? 100 ਦਰਖਤ ਪੱਟਦੇ ਨੇ।
ਇੱਕ ਵੱਡਾ ਨੇ, ਇੱਕ ਆਹ ਸੁੱਤੀ ਨੇ ਪੱਟਿਆ, ਆ ਇਹਨੇ ਪੱਟਿਆ।
ਇੱਕ ਪੱਟਦੇ, ਇੱਕ ਸੱਤੀ ਨੇ ਪੱਟਤਾ, ਦੂਜੀ ਦੀ ਤਿਆਰੀ ਆ, ਤੀਜੇ ਦੀ। ਲਿਆ ਯਾਰ ਕਹਦੇ ਜਿਆਦਾ ਸੀਰੀਅਸ ਲੈ ਕੇ ਬਹਿ ਗਿਆ ਉਹ।
ਉਹ ਤਾਂ ਹੀ ਨਹੀਂ ਮੈਂ ਲਾਈਕ ਕਰਦੇ ਇਹਨਾਂ ਨੂੰ। ਆ ਦੇਗਾ
ਮਾਰਤੇ ਨੇ ਤੇ ਇਹਦੇ
ਤੇਰੇ ਮਾਰਦਾ
ਉਹ ਤਾਂ ਟਰੈਕਟਰ ਨਾਲ ਹੀ ਖਿੱਚਾਂਗੇ ਇਹਨੂੰ, ਟਰੈਕਟਰ ਨਾਲ ਹੀ ਖਿੱਚਾਂਗੇ, ਟਰੈਕਟਰ ਨਾਲ। ਮਾੜਾ ਬੈਕ ਮਾਰ, ਹੱਲ ਜੂ ਜਾੜੇ ਦੀ।
ਓਏ ਚੱਲ ਬੈਕ ਕਰ ਲੈ ਪਹਿਲਾਂ, ਧੱਕ ਦੇ
ਮਾਰ ਮਾਰ
ਚੱਲ। ਓ ਨਹੀਂ ਹੁੰਦਾ
ਬਸ ਕਰਾਹਾ ਨਾ ਵਿੰਗਾ ਓਏ ਮਗਰੋਂ।
ਆ ਕਰਾਹਾ ਕਿਵੇਂ ਮਹਿੰਗਾ ਹੋਈ ਯਾਰ, ਤੇ ਕਰਾਹੇ ਦੇ ਦਾਅ ਤੋਂ ਲੱਗ ਜੂ।
ਐਡੇ ਕਿਹੜਾ ਦਰਖਤ ਆ ਗਏ। ਮਾੜਾ ਬੈਕ ਕਰ। ਠੇਕਾ ਮਨ ਵੀ ਹਾਂ ਵਰਗੇ, ਹਰਮਨ ਵਰਗੇ।
ਯੈਸ ਬ੍ਰੋ।
ਜੱਸ ਬਰੋ ਕਹਿੰਦਾ।
ਪੜਦੇ ਨਹੀਂ ਠਾ ਕੇ ਨਹੀਂ।
ਅੱਛਾ ਜੀ, ਇੰਨਾ ਭਰਾਈ ਵੱਲੋਂ ਸੀਰੀਅਸ
ਹਾਂ
ਜੀ ਸਰ, ਜੀ ਸਰ।
ਹੋ ਰਹੇ ਹੋ ਤੁਸੀਂ ਜੀ ਸਰ। ਲਓ ਜੀ ਤੇ ਪਾ ਟੋਚਨ ਬਾਈ ਦੂਜੇ।
ਆਪ ਕਹਿਣਾ ਮਾਰੀ ਗਿਆ, ਕੁੰਡਾ ਸਿੱਧਾ ਕਰ ਦੇ।
ਇਹ ਔਖਾ ਕੰਮ ਆ। ਛੱਡ ਦੇ ਕਲੱਚ, ਰੇਸ ਕਰ ਮਾੜੀ, ਬੇਇੱਜ਼ਤੀ ਕਰਾਂਗੇ ਫਾਰਮ ਦੀ।
ਉਹ ਤਣਾ ਵੱਧ ਯਾਰ,
ਉਹ ਤਣਾ ਆ ਤਣਾ ਆ, ਖੜੀ ਮੜਾ ਆ 2 ਮਿੰਟ, ਕਸ ਮਾਰ ਕੇ ਰੱਖ ਕਸ।
ਨਹੀਂ ਕਹੀ ਚੱਕ ਕੇ ਨਹੀਂ ਨਿਕਲਦਾ, ਸੰਗਲ ਨਹੀਂ ਨਿਕਲਦਾ, ਮਾਰ ਦੇ ਇੱਥੋਂ।
ਚੱਲੀ ਮੜਾ ਆ ਲਾਜਵੋਰ। ਇੱਕ ਆ ਸੀ। ਹਾਂ ਹਾਂ, ਇੱਥੇ ਜ਼ੋਰ ਲਾਓ।
ਚੱਲ ਜ਼ੋਰ ਲਵਾਉਣ ਵਾਲਾ ਯਾਰ।
ਓਏ ਤੂੰ ਮਾੜਾ ਪਰਾਂ, ਸੱਤੀ ਨੂੰ ਕੁਹਾੜੀ ਚਲਾਉਣ ਦੇ। ਖੜ ਜਾ, ਹਾਂ ਹੀ ਆ ਬਸ ਇੱਕ। ਉਹ ਰੇਸ ਕਰ ਲੈਣਾ। ਹੋ ਗਿਆ ਬਾਈ ਪੱਟਿਆ। ਖੜ ਜਾ ਖੜ ਜਾ,
ਬੈਕ ਕਰ, ਬੈਕ
ਬੈਕ ਮਾਰ, ਬੈਕ ਮਾਰ ਸਾਲਾ ਸੱਤੀ ਪਰਾਂ।
ਹਟ ਜਾ।
ਲੈ ਬਈ ਹੁਣ ਚੱਲੀ, ਹੁਣ ਖਿੱਚਣ ਦੇ ਪੂਰੇ ਪੂਰੇ ਚਾਂਸ ਆ ਨਾ, ਕਿਉਂਕਿ ਉਹ ਲੈ ਗਿਆ ਓਏ, ਕਿਆ ਓਏ ਮਾਰਦਾ ਸੀ ਕਿ ਮੈਂ ਸਣੇ ਮੁੱਚਰ ਲੈ ਗਿਆ ਪੱਟ ਕੇ।
ਓਏ ਹੁਣ ਚੱਲ। ਕਰਦਾ ਕੀ ਕਿਉਂ ਆਏ ਕਰਦਾ ਹੁੰਦਾ?
ਐ ਉਹ ਲੈ ਗਿਆ ਟੰਗ ਕੇ ਬਈ। ਏ ਓਏ ਓਏ, ਨਜ਼ਰ ਹੀ ਲੱਗ ਗਈ ਸੀ।
ਪਹਿਲਾਂ ਉਹ ਉੱਤੋਂ ਦਾ ਪਈ ਜਾਂਦਾ, ਖਿੱਚੀ ਜਾਂਦਾ, ਮੁੜ ਕੇ ਉਹ ਥੱਲੋਂ ਖਿੱਚਿਆ ਗਿਆ ਤਾਂ
ਹਾਂ ਬਈ ਹਾਂ, ਬਾਕੀ ਮੰਨਦੇ ਆ ਬਈ, ਸਹੀ ਗੱਲ ਆ।
ਤਾਂ ਇਹ ਬਾਤ ਆ।
ਬਣ ਗਿਆ ਸੁੰਦਰ ਸੁੰਦਰ ਤਾਂ। ਆ ਕੀ ਹੈ ਹੈਪੀ ਓਏ? ਆ ਕਿਹੜੀ ਪੌੜੀ ਆ?
ਉੱਠਾਂ ਦੀ ਪੌੜੀ ਇਹ ਬਾਬਾ ਕਿੰਨੇ ਸੰਨ ਚ ਬਣਵਾਈ ਸੀਗੀ?
ਹੈ
ਇਹ ਤਾਂ ਪਹਿਲਾਂ ਦਾ ਬਣਿਆ ਹੋਇਆ ਹੈਗਾ, ਪਰ ਪਤਾ ਨਹੀਂ ਕਿੰਨੇ ਕਿਹੜੇ ਸੰਨ ਨੇ ਇਹਨਾਂ ਦੇ ਪਹਿਲਾਂ
ਫੇਰ ਵੀ ਕੋਈ ਸੰਨ ਸੁੰਨ ਹੋਊ ਇਹਦਾ।
ਉਦੋਂ ਬਾਬਾ ਕੈ ਰੁਪਏ ਦਿੰਦੇ ਸੀਗੇ ਉਦੋਂ ਇਹ।
ਦੇ। ਉਹਦੇ ਹਿਸਾਬ ਨਾਲ ਸੀ ਭਾਈ
ਹੈ
ਸਵਾਂ ਦੇ ਹਿਸਾਬ ਨਾਲ
ਇਹ 100 ਦੇ ਹੋਰ।
100 ਦੇ ਹਿਸਾਬ ਨਾਲ ਸੀ ਐ ਬਈ। ਇੰਨੀ ਪੁਰਾਣੀ ਪੌੜੀ ਸਾਹਮਣੇ ਪਈ ਹੈਗੀ, ਤਾਈਓ ਮੈਂ ਵੀ ਆਖਾਂ ਤਾਈਓ ਲਫਾਫੇ ਜੱਟ ਗਈ ਹੈ।
ਪੌੜੀ ਕਿੰਨਾ ਲੋਹਾ ਦੇ ਕਿੰਨਾ ਲੱਗਿਆ ਜੀ।
ਸਹੀ ਗੱਲ ਆ ਓਏ, ਲੋਹਾ
ਆ ਕੁੰਡੀਆਂ ਤਾਂ ਟੰਗਣ ਵਾਲੀਆਂ ਦੇਖ ਕਿੱਡੀਆਂ ਮਜ਼ਬੂਤ ਆ, ਹਜੇ ਵੀ ਹੁਣ ਵਾਲਾ ਲੋਹਾ ਹੁੰਦਾ ਉਹਨੂੰ ਜਰ ਜਾਂਦਾ, ਦੇਖ ਕਿੱਡੀ ਮਜ਼ਬੂਤ ਆ।
ਸਹੀ ਗੱਲ ਆ ਹਨਾ। ਨਾ ਇਹ ਰੇਤ 'ਚ ਪਈ ਸੀਗੀ।
ਗਲੀ ਦੀ ਤਾਂ ਵੀ ਲੱਕੜ ਦੇਖ ਆ ਪੂਰੀ ਮਜ਼ਬੂਤ ਪਈ ਆ ਜਿੱਥੋਂ ਪਈ ਆ।
ਸਹੀ ਗੱਲ ਆ, ਇਹ ਪੁਰਾਣੀ।
ਪਹਿਲਾਂ ਵਾਲੀ ਚੀਜ਼ ਬਈ ਵਾਕਈ ਚੀਜ਼ ਸੀ ਪਹਿਲਾਂ ਵਾਲੀ ਬਈ।
ਸਹੀ ਗੱਲ ਆ ਬਈ, ਸਹੀ ਗੱਲ ਆ।
ਆ ਭਰਾ ਉਚਾਰ ਕਰਾਏ
ਪਾਣੀ ਦੀ ਸੇਵਾ ਵੀ ਚੱਲ ਰਹੀ ਹੈਗੀ ਤੇ ਇੱਧਰ ਕਾਕੜੂ ਨੂੰ ਬਈ ਟਰੈਕਟਰ ਚਲਾਉਣ ਲੱਗੇ ਬਹੁਤ ਜ਼ੋਰ ਲੱਗਾ ਸੀ, ਤਾਂ ਕਰਕੇ ਤੈਨੂੰ ਪਾਣੀ ਦਾ ਗਲਾਸ ਦਿੱਤਾ ਕਿ ਗਿਫਟ ਦੇ ਵਿੱਚ ਕਿ ਸਮਾਨ ਕਰਿਆ ਤੈਨੂੰ ਹੈ।
ਆ ਢੇਰੀ ਵੀ ਤੂੜੀ ਦੀ ਰੋੜੇ ਰਾਣਿਆਂ
ਹਾਂ ਹਾਂ,
ਹਾਂ
ਆ ਬਾਹਰ ਢੇਰੀ ਰੋੜਿਆਂ ਦੀ ਉੱਥੇ ਜਾਊਗੀ ਵਿੱਚ ਵਧੀਆ ਸਾਰਾ ਸਮਾਨ ਇੱਥੇ ਜਾਊ। ਓਹੋ ਟੋਏ ਚ ਵਗ ਜੂ। ਬਾਪੂ ਕਹਿੰਦਾ ਵੀ ਐ ਛੀ ਕਰਮਾਂ ਦਾ ਚੌੜਾ ਥਾਂ 8 ਸੱਚ 16 ਕਰਮਾਂ ਆਏ ਐ।
ਹਾਂ ਹਾਂ ਹਾਂ
ਤੇ ਹੁਣ ਤੂੰ ਸਾਰਾ ਹਿਸਾਬ ਕਿਤਾਬ ਲਾ ਕੇ ਦੱਸੇ ਬਾਪੂ ਕਹਿੰਦਾ ਕਿੰਨੇ ਕੁਰਸੀਆਂ ਡਹਿਣਗੀਆਂ।
ਤੇ ਫੁੱਟ ਬਣਾ ਲੈਣੀ ਇਹਦੀ ਯਾਰ, ਫੁੱਟ ਬਣਾ।
768 ਕੁਰਸੀਆਂ ਡਹਿਣੀਆਂ ਯਾਰ।
ਬਸ ਗੱਲ ਹੀ ਮੁੱਕੀ ਹੈ।
ਗੱਲ ਹੀ ਮੁਕਾ ਦਿੱਤੀ ਸਾਰਾ ਨਿਚੋੜ ਕੱਢ ਕੇ ਦੇਤਾ, ਚਾਹੇ ਖੜਾ ਲਾ ਲਿਓ।
ਹੈ ਕਿਆ ਖੜਾ ਵਾਲਿਓ। ਹਾਂ ਕਰ ਗੱਲ।
768 ਕੁਰਸੀ ਡਹਿ ਜੂਗੀ।
400 ਕੁਰਸੀ ਲੱਗੂਗੀ।
ਕਿੰਨੀ?
400 ਇਹਨੇ
ਇੱਕ ਮਰਲੇ ਚ ਬਾਪੂ 6 ਕੁਰਸੀਆਂ ਡਹਿ ਜਾਂਦੀਆਂ।
ਕਿੰਨੇ ਮਣ ਲਈ ਆ ਇਹ?
ਹੁਣ ਤੂੰ ਦੇਖ ਲੈ, ਮੈਂ ਤੈਨੂੰ ਕੁਰਸੀਆਂ ਦੱਸਤੀਆਂ
ਇੰਨੇ ਹਿਸਾਬ ਕਿਤਾਬ ਵਾਲੇ ਨਹੀਂ ਬਈ।
ਮੇਜ਼ ਨਹੀਂ ਕਿੱਥੇ, ਮੇਜ਼
ਤੂੰ ਟਰੈਕਟਰ ਤੇ ਬੈਠਣਾ ਬਈ ਯਾਰ।
ਹੈ। ਮੇਜ਼ ਨਹੀਂ ਉੱਤੇ। ਓਏ ਬ్రో, ਓਏ ਮੈਂ ਭੁੱਲ ਗਿਆ ਸੀ, ਉਹ ਬਾਪੂ ਨੇ ਵਿੱਚ ਗੋਲ ਮੇਚ ਜੋੜਤੇ ਤਾਂ ਘਰ
ਓਏ ਹਾਂ ਗੱਲ ਸਹੀ ਆ, ਉਲ ਗੁੱਲ ਹੋ ਗਈ, ਉਲ ਗੁੱਲ ਹੋ ਗਈ। ਗੋਲ ਵੇ ਚੱਲ ਬਾਪੂ। ਬਾਲਟੀਆਂ ਨਾਲ ਪਾਣੀ ਨਾਲ ਸਰਦਾਗਾ। ਤੇ ਤਾਇਆ ਤੈਨੂੰ ਤੂੰ ਰਾਖੀ ਦੇ ਰਹਿ ਜਾਏਗਾ ਪਾਣੀ ਤੇ, ਕੋਈ ਕੁੱਤਾ ਬਿੱਲਾ ਨਾ ਪੀਏ।
ਬਰਕੈਨਾ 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 ਪੱਟਣੀਆਂ ਪੈਣਗੀਆਂ ਆਪਾਂ ਨੂੰ।
ਕਿਹੜੀਆਂ ਤੂੰ ਯਾਰ ਛੜਾ ਵੀ ਦੇ ਕੁਛ, ਕੋਈ ਛਾਂ ਛੂ ਨੂੰ ਵਧੀਆ ਦਰਖਤ
ਓਹੋ, ਛੜਾ ਤਾਂ ਫਿਰ ਤੇ ਫਿਰ ਭੱਜੋਗੇ ਤੁਸੀਂ ਵੀ ਇੱਥੇ ਕੁਰਸੀਆਂ ਇੰਡੇ ਨਹੀਂ ਕਿੱਥੇ ਭਾਓਗੇ?
ਗੋਲ ਵਿੱਚ ਲਾ ਦਾਂਗੇ ਉੱਤੇ।
ਘੱਟ ਤੋਂ ਘੱਟ 500।
ਕੋਈ ਕਮੀ ਨਹੀਂ ਬਈ ਯਾਰ, ਟਰੈਕਟਰ 'ਚ ਕਮੀ ਹੈ, ਬੰਦੇ 'ਚ ਕਮੀ ਨਹੀਂ।
ਹੈ ਕਿਵੇਂ ਬੰਦਾ ਇੱਕ ਨੰਬਰ ਹੈਗਾ ਇਹਨਾਂ ਦਾ ਮਤਲਬ।
ਬੰਦਾ ਇੱਕ ਨੰਬਰ ਹੈ।
ਐ ਐ ਪੰਪ ਕਰਾਓ ਬਈ ਟਰੈਕਟਰ ਦਾ, ਐ ਕਰ ਤੱਥ।
ਉਹ ਜੱਗੇ ਬਾਸ ਕੋਲੇ ਲੈ ਆਣਾ ਤਾਂ ਵੇਟ ਕਰ ਰਿਹਾ ਹੈ। ਉਹ ਵਿੱਚ ਵਿੱਚ
ਅੱਛਾ ਬੁਕਿੰਗ ਕਰਾ ਰੱਖੀ ਆ, ਬੁਕਿੰਗ।
ਆ ਵਿੱਚ ਫੈਮਿਲੀ ਫੈਸਟੀਵਲ ਕਰਕੇ ਥੋੜਾ ਜਿਹਾ ਇਸ਼ੂ ਆ ਰਿਹਾ, ਨਹੀਂ ਤਾਂ ਹੁਣ ਜੱਗੇ ਬਾਸ ਕੋਲੇ ਛੱਡਿਆ ਹੋਣਾ ਸੀਗਾ।
ਠੀਕ ਆ। ਉਹ ਜ਼ੋਰ ਮਾਰ ਲੱਗ ਗਿਆ, ਲੱਗ ਗਿਆ, ਲੱਗ ਗਿਆ।
ਸਪੈਸ਼ਲ ਹਰਮਨ ਦੀ ਫਰਮਾਇਸ਼ ਤੇ।
ਆਏ ਹਾਏ
ਲੰਮੀ ਲਿਆ ਕਰ ਮਿੱਟੀ ਲੰਮੀ। ਉਹ ਲੰਮੀ ਨਹੀਂ ਬਾਪੂ ਉੱਤੇ ਉਹ ਜੇ ਹੁਣ ਤੂੰ ਆਇਆ ਬੰਦੇ ਕਮੀ ਟਰੈਕਟਰ 'ਚ ਕਮੀ
ਬਈ ਟਰੈਕਟਰ 'ਚ ਕਮੀ ਆ, ਰੇਸ ਕਰ ਲੈਂਦਾ ਬਾਹਲਾ ਖਾਈ ਜਾਂਦਾ ਹੈ।
ਤੇਲ ਕਿੰਨਾ ਖਾ
ਨਹੀਂ, ਰੇਸ ਪੂਰੀ ਫੁੱਲ ਕਰ ਰੱਖੀ ਆ, ਉਹ ਦੇਖ
ਤੂੰ ਮਾਰਾ ਮਾਰਦਾ ਨਹੀਂ, ਪੰਪ ਡਾਊਨ ਹੋ ਗਿਆ, ਪੰਪ ਡਾਊਨ ਵਾਲਾ।
ਹਜ਼ਾਰ ਦੀ ਸ਼ਰਤ
ਮੈਂ ਅੱਧਾ ਘੰਟਾ ਹੋਰ ਦੇਣਾ, 2.5 ਘੰਟੇ ਦੇਣਾ।
ਆਏ ਹਾਏ 10,000 ਦੀ।
ਹੁਣ 10,000 ਦੀ ਸ਼ਰਤ ਦੇਖ ਲੈ ਜੇ ਪੱਟੇਗਾ ਤਾਂ।
ਟਰੈਕਟਰ ਇੱਕ ਵਾਰੀ ਵੀ ਨਹੀਂ ਬੰਦ ਹੋਣ ਦੇਣਾ, ਇਹ ਵੀ ਦੇਖ।
ਹਾਂ
ਹਾਂ
ਹੁਣ ਤਾਂ ਬੰਦ ਕਰੀ, ਦੋ ਵਾਰੀ ਤਾਂ ਕਰਤਾ ਤੂੰ।
ਓਏ ਹੁਣ ਤਾਂ ਗੱਲ ਸੁਣਨੀ ਸੀਗੀ, ਵਿੱਚ ਪੌਜ ਆ ਗਿਆ।
ਉਹ ਆ ਗਿਆ।
ਇਹਦਾ ਭਰੇ ਭਰੇ ਉੱਤੇ।
ਕਿਹੜੇ ਦਾ
ਚੱਲ ਬਈ ਚੱਲ।
ਬਾਬਾ ਕਹਿੰਦਾ ਤੇਰੀ ਬੇਇੱਜ਼ਤੀ ਹੋ ਗਈ, ਚੁੱਪ ਕਰ ਜਾ ਬਸ।